ਕਹਿੰਦੇ ਨੇ ਵੀ ਅਸੀਂ ਆਪਣੀ ਜ਼ਮੀਨ ਵੇਚ ਕੇ ਬੱਚਾ ਬਾਹਰ ਭੇਜਿਆ ਸੀਗਾ, ਉੱਥੇ ਜਾ ਕੇ ਨਸ਼ਿਆਂ ਤੇ ਲੱਗ ਗਿਆ। ਸਾਡੇ ਸਾਡੀਆਂ ਧੀਆਂ ਭੈਣਾਂ ਆ ਕੇ ਰੋਂਦੀਆਂ ਨੇ ਵੀ ਸਵੇਰ ਫੇਰ ਹੋਈ, ਇਹ ਬਾਬਾ ਜੀ ਪੈਸੇ ਮੰਗਦਾ, ਅਸੀਂ ਚਾਹੁੰਦੇ ਹਾਂ ਸਾਡਾ ਬੱਚਾ ਮਰ ਜੇ, ਵੀ ਸਾਤੋਂ ਪੈਸਾ ਨਾ ਲੱਗੇ ਜਾਂ ਸਾਡੀ ਮੌਤ ਹੋ ਜੇ। ਸਾਡੇ ਲਵੇ ਜਾਇਦਾਦ ਦਾ ਤੋੜਾ ਨਹੀਂ, ਬਹੁਤ ਵੱਡਾ ਕਾਰੋਬਾਰ ਨੇ ਸਾਡੇ ਅਮਰੀਕਾ ਕੈਨੇਡਾ ਦੇ ਵਿੱਚ ਕਾਰੋਬਾਰ ਨੇ ਪੁੱਤ। ਸਾਡੇ ਉਰੇ ਮੈਰਿਜ ਪੈਲਸ ਸੈਲਰ ਆੜ੍ਹਤ ਦੇ ਕੰਮ ਨੇ ਪੁੱਤ। ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੀ ਐਡੀ ਹੈ ਬੇਟਾ ਵੀ ਇਹ ਸਾਡੇ ਲਈ ਗੱਲ ਹੀ ਕੁਛ ਨਹੀਂ। ਜਦੋਂ ਕੁਦਰਤ ਦਾ ਆਸ਼ੀਰਵਾਦ ਹੋਵੇ, ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੋਵੇ, Gau Mata ਦਾ ਆਸ਼ੀਰਵਾਦ ਹੋਵੇ ਪੁੱਤ, ਇਹ ਫਿਰ ਬਹੁਤ ਸੋਹਣੀ ਗੱਲ ਲੱਗਣ ਲੱਗ ਜਾਂਦੀ ਹੈ। ਜਿਹੜੀ ਰਹੀ ਸੱਚ ਤੇ, ਸੱਚ ਤੇ ਜਿਹੜਾ ਇਨਸਾਨ ਤੁਰਿਆ ਪੁੱਤ, ਉਹਨੂੰ ਤੱਤੀ ਤਵੀ ਵੀ ਠੰਡੀ ਲੱਗੀ ਹੈ। ਸਾਡੇ ਲਵੇ ਉਰੇ ਗਊਆਂ ਲਵੇ ਅਸੀਂ ਦੋ ਵਜੇ ਰਾਤ ਨੂੰ ਅਰਦਾਸ ਕਰਦੇ ਹਾਂ, ਦੋ ਤੋਂ ਲੈ ਕੇ ਚਾਰ ਵਜੇ ਤੱਕ। ਜਿੱਡਾ ਵੀ ਮਰਜ਼ੀ ਅੜੇ ਤੋਂ ਵੱਡੇ ਤੋਂ ਵੱਡਾ ਕੰਮ ਅੜਿਆ ਹੋਇਆ ਬੰਦੇ ਦਾ, ਅਸੀਂ ਅਰਦਾਸ ਕਰਾਂਗੇ, ਉਹਦਾ ਕੰਮ ਨਾ ਠੀਕ ਹੋਵੇ ਤਾਂ ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਗੱਲ ਜਿਹੜੀ ਅਸੀਂ ਦਵਾਈ ਦਿੰਦੇ ਹਾਂ ਮਹਾਂਪੁਰਸ਼ੋ, ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ। ਜਾਂ ਕਿਸੇ ਸਾਡੇ ਵੀਰ ਭਾਈ ਨੂੰ ਬ੍ਰੇਨ ਦਾ ਹੈਗਾ, ਚੀਜ਼ ਧਰ ਕੇ ਭੁੱਲ ਜਾਂਦਾ ਹੈ, ਦੁਬਾਰਾ ਉਹਦੇ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਸਿਰ ਦਰਦ ਕਰਦਾ ਰਹਿੰਦਾ, ਜਾਂ ਪੈਰਾਲਾਈਜ਼ ਹੋ ਜਾਂਦਾ ਹੈ, ਜਾਂ ਹਾਰਟ ਦੀ ਸਮੱਸਿਆ ਹੈ, ਜਾਂ ਡਾਕਟਰ ਨੇ ਕਹਿਤਾ ਵੀ ਤੇਰੇ ਸਟੰਟ ਪਊਗਾ, ਉਹਦੇ ਵਾਸਤੇ ਸਿਰਫ ਸਾਨੂੰ ਇੱਕ ਮਹੀਨਾ ਸਾਡੇ ਲਵੇ ਆਵੇ, ਨਾ ਉਹਦੇ ਜ਼ਿੰਦਗੀ ਦੇ ਵਿੱਚ ਸਟੰਟ ਪੈਣ ਦਈਏ। ਜੇ ਡਾਕਟਰ ਨੇ ਕਹਿਤਾ ਵੀ ਨੱਬੇ ਪਰਸੈਂਟ ਹਾਰਟ ਤੁਹਾਡਾ ਵੀਕ ਹੈ, ਵੀ ਹਾਰਟ ਕੰਮ ਨਹੀਂ ਕਰਦਾ, ਬਾਈ ਜੀ ਕੇਰਾਂ ਗਊਆਂ ਲਵੇ ਅਸੀਂ ਅਰਦਾਸ ਬੇਨਤੀ ਕਰਕੇ ਦਵਾਈ ਦੇਵਾਂਗੇ, ਦੁਬਾਰਾ ਉਹਨੂੰ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਪੈਣੀ। ਅਸੀਂ ਉਰੇ ਆ ਕੇ ਇੱਕ ਸਾਡੇ ਆ Gau Mata ਦੇ ਪੈਰਾਂ 'ਚ ਚਰਨਾਂ 'ਚ ਅਸੀਂ ਹੱਥ ਲਾ ਕੇ ਆਸ਼ੀਰਵਾਦ ਦੇ ਕੇ ਸਾਡੀ ਧੀ ਧਰਾਣੀ ਨੂੰ ਜਿਹਦੇ ਦਵਾਈ ਦੇਤੀ, ਜੇ ਉਹਦੇ ਬੱਚੀ ਦੇ ਨਾਂ ਬੇਟਾ ਹੋਵੇ ਤਾਂ ਸਾਡੀ ਸੇਵਾ ਸਫਲ ਹੈ। ਦੇਖੋ ਜੀ, ਆ ਸਾਡੇ ਬਾਪੂ ਜੀ ਨੇ, ਇਹਨਾਂ ਦੀ ਅੱਸੀ ਸਾਲ ਦੀ ਉਮਰ ਹੈ, ਚਾਹੇ ਸਾਡੇ ਬਾਪੂ ਜੀ ਤੋਂ ਡੰਡ ਲਵਾ ਲਓ, ਉਰੋਂ ਇਹ ਸੰਗਰੂਰ ਭੱਜ ਕੇ ਵਗ ਜਾਣਗੇ।
ਕਿਉਂ ਕਿਉਂ ਬਾਬਾ ਜੀ, ਕਿਵੇਂ ਆ ਸਰੀਰ ਤੁਹਾਡਾ?
ਠੀਕ ਹੈ, ਸਾਡਾ ਚੜ੍ਹਦੀ ਕਲਾ ਚ ਹੈ ਜੀ।
ਡੰਡ ਲਾ ਕੇ ਦਿਖਾ ਦਿਓ ਬਾਪੂ ਜੀ, ਡੰਡ ਲਾ ਕੇ ਦਿਖਾ ਦਿਓ।
ਹਾਂਜੀ, ਡਾਂਗ ਲਾ ਦਿੰਦੀਆਂ ਸਿੱਧੇ ਸਿੱਧੇ, ਜਿੰਨੇ ਕਹੇ ਜੋ ਨਹੀਂ ਲਾ ਦਾਂਗੇ, ਇੱਕ ਦੀ ਗੱਲ ਕਿਹੜੀ ਹੈ।
ਆ ਲਓ, ਇੱਕ ਮਹੀਨਾ ਦਵਾਈ ਖਾਣੀ ਹੈ, ਐਸੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ ਹੈ ਵੀ ਛੋਟਾ ਮੋਟਾ ਦੁੱਖ ਦਾ ਦਵਾਈ ਉਹੀ ਉੱਡ ਜਾਂਦਾ ਜੀ।
ਮੈਂ ਗੁਰਨਾਮ ਸਿੰਘ ਜੀ, ਪਿੰਡ ਮਹੋਦਪੁਰਾ। ਬਹੁਤ ਵਧੀਆ ਮਹਾਰਾਜ ਨੇ ਦਵਾਈ ਦਿੱਤੀ ਹੈ ਜੀ। ਇਹਨਾਂ ਦਾ ਕੋਈ ਦਾਣ ਨਹੀਂ ਹੈ, ਕੋਈ ਕੋਈ ਮਤਲਬ ਨਹੀਂ ਲੱਗਦਾ ਜੀ, ਕੋਈ ਮਤਲਬ ਤਕਲੀਫ ਨਹੀਂ ਜੀ ਹੁੰਦੀ ਹੈਗੀ। ਇੰਨੀ ਵਧੀਆ ਦਵਾਈ ਬਣੀ ਹੈ, ਕੋਈ ਅੰਤ ਹੀ ਨਹੀਂ ਜੀ ਹੈ।
ਠੀਕ ਹੈ ਜੀ।
ਇਹਦਾ ਮੈਂ ਧੰਨਵਾਦ ਨਹੀਂ ਕਰਨ ਜੋਗਾ ਰਿਹਾ ਜਿਹੜਾ ਮੈਂ ਤੋਂ ਮੈਂ ਇੰਨੀ ਦਵਾਈ ਵਧੀਆ।
ਦੋਸਤੋ, ਇਸ ਦੁਨੀਆ ਤੇ ਭਲਾ ਕਰਨ ਵਾਲੇ ਲੋਕਾਂ ਦਾ ਵੀ ਕੋਈ ਤੋੜਾ ਨਹੀਂ, ਮਾੜੇ ਲੋਕਾਂ ਦਾ ਵੀ ਕੋਈ ਤੋੜਾ ਨਹੀਂ, ਪਰ ਜਦੋਂ ਇਹੋ ਜਿਹੇ ਇਨਸਾਨ, ਇਹੋ ਜਿਹੇ ਸੱਜਣ ਸਾਨੂੰ ਮਿਲਦੇ ਨੇ ਤਾਂ ਦਿਲ ਬਾਗੋ ਬਾਗ ਹੋ ਜਾਂਦਾ, ਕਿਉਂਕਿ ਭਲਾ ਪੰਜਾਬ ਦੀ ਧਰਤੀ ਤੇ ਨਾ ਹੋਵੇ ਇਹ ਹੋ ਹੀ ਨਹੀਂ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੰਗਰੂਰ ਦੇ ਪਿੰਡ ਸੋਹੀਆਂ ਦੇ ਨਾਲ ਲੱਗਵੇਂ ਬੀੜ ਦੇ ਵਿੱਚ, ਜਿੱਥੇ ਸਾਨੂੰ ਇੱਕ ਬਾਬਾ ਜੀ ਮਿਲੇ ਨੇ ਜਿਹੜੇ ਉਰੇ ਗਊਆਂ ਦੀ ਸੇਵਾ ਕਰਦੇ ਨੇ। ਬਾਬਾ ਜੀ ਨੂੰ ਪੁੱਛਦੇ ਨੇ ਹਾਲ ਚਾਲ। ਬਾਬਾ ਜੀ, ਕੀ ਹਾਲ ਚਾਲ ਆ ਤੁਹਾਡਾ?
ਬਾਈ ਜੀ, ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਧੰਨਵਾਦ ਭਰਾ ਮੇਰਿਓ, ਜਿਹੜੇ ਦੇਸਾਂ ਵਿਦੇਸ਼ਾਂ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਤੁਹਾਡੀ ਆਵਾਜ਼ ਬੁਲੰਦ ਕਰਕੇ ਜਿਹੜੇ ਪਰਿਵਾਰਾਂ ਦੇ ਚੁੱਲ੍ਹੇ ਬੁਝ ਚੁੱਕੇ ਨੇ ਨਸ਼ਿਆਂ ਦੇ ਕਾਰਨ, ਉਹਨਾਂ ਦੇ ਬੁਲੰਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਦਾਂ ਦੀ ਕਿਵੇਂ ਝਿੜਕ ਲੱਗੀ ਇਹ ਸੇਵਾ ਦੀ ਤੁਹਾਨੂੰ? ਤੁਸੀਂ ਅਹ, ਕਿਹੜੇ ਜਗ੍ਹਾ ਤੋਂ ਉਰੇ ਆ ਕੇ ਕਿਵੇਂ ਸੇਵਾ ਨਿਭਾ ਰਹੇ ਹੋ?
ਮਹਾਂਪੁਰਸ਼ੋ, ਅਸੀਂ ਬਚਪਨ ਤੋਂ ਲੈ ਕੇ ਗਊਆਂ ਦੀ ਸੇਵਾ ਕਰਦੇ ਹਾਂ। ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਸੇਵਾ ਦੇ ਨਾਲ ਨਾਲ ਮਹਾਂਪੁਰਸ਼ੋ ਅਸੀਂ ਨਾਲ ਦਵਾਈ ਦਿੰਦੇ ਹਾਂ, ਚਾਹੇ ਤਾਂ ਉਹ ਨਸ਼ੇ ਦਾ ਹੋਵੇ ਕੋਈ ਵੀ ਟੌਪਿਕ, ਜਿਵੇਂ ਚਿੱਟਾ, ਅਫੀਮ, ਸ਼ਰਾਬ, ਭੁੱਕੀ, ਸਮੈਕ, ਗਾਂਜਾ, ਚਾਹੇ ਕੋਈ ਮੈਡੀਕਲ ਨਸ਼ਾ ਹੈ, ਚਾਹੇ ਕੋਈ ਰਵਾਇਤੀ ਨਸ਼ਾ ਹੈ, ਕਿਸੇ ਕਿਸਮ ਦਾ ਜਿੰਨਾ ਵੀ ਮਰਜ਼ੀ ਨਸ਼ਾ, ਜਿੰਨਾ ਵੀ ਮਰਜ਼ੀ ਭਿਆਨਕ ਨਸ਼ਾ ਹੈ, ਜਿੰਨੀ ਵੀ ਮਰਜ਼ੀ ਡੋਜ਼ ਦਾ ਲੈਂਦਾ ਹੈ, ਉਹ ਚਾਹੇ ਫੋਰਨ ਦੀ ਗੱਲ ਕਰੀ ਜਾਵੇ, America, Canada, England, France, Australia, German ਦੀ, ਜਾਂ ਉਹ ਬਾਹਰ ਦੇਸਾਂ ਵਿਦੇਸ਼ਾਂ ਦੀ, ਜਾਂ ਪੂਰੇ ਵਰਲਡ ਦੀ, ਜਿੰਨੀ ਮਰਜ਼ੀ ਡੋਜ਼ ਦਾ ਤੇ ਭਿਆਨਕ ਨਸ਼ਾ ਲੈਂਦਾ, ਉਹਨਾਂ ਨੇ ਸਾਡੇ ਲਵੇ ਇੱਕ ਵਾਰ ਆਉਣਾ। ਸਾਡਾ ਮੋਬਾਇਲ ਨੰਬਰ ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ, ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ ਸਾਡਾ ਮੋਬਾਇਲ ਨੰਬਰ ਹੈ। ਆਉਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਪਹਿਲਾਂ ਫੋਨ ਕਰਨਾ, ਫੋਨ ਕਰਕੇ ਨੰਬਰ ਲਵਾਉਣਾ, ਗੁਰੂ ਘਰ ਮੱਥਾ ਟੇਕ ਕੇ ਆਉਣਾ, ਜਿਹੜੇ ਵੀ ਨਗਰ 'ਚ ਉਹ ਤੁਰਨਗੇ ਉਸ ਗੁਰੂ ਘਰ ਦੇ ਵਿੱਚ ਆਸ਼ੀਰਵਾਦ ਲੈ ਕੇ ਆਉਣਾ, ਗਊਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਣਾ ਜਾਂ ਪਾ ਕੇ ਆਉਣਾ। ਜਿਹੜਾ ਇਨਸਾਨ ਸਾਡੇ ਲਵੇ ਆਊਗਾ, ਜਿਹੜੀ ਅਸੀਂ ਦਵਾਈ ਦਿੰਦੇ ਹਾਂ ਮਹਾਂਪੁਰਸ਼ੋ, ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ। ਜਿਹੜੀਆਂ ਭਸਮਾਂ ਅਸੀਂ ਲਿਖ ਕੇ ਦੇਵਾਂਗੇ, ਜਿਨ੍ਹਾਂ ਨਾਲ ਬ੍ਰੇਨ ਹੈ ਨੂੰ ਤਾਕਤ ਮਿਲਦੀ ਹੈ, ਜਿਹੜਾ ਬਲੱਡ ਹੈ ਇਨਸਾਨ ਦਾ ਚੇਂਜ ਹੁੰਦਾ ਹੈ, ਉਹ ਲਿਖ ਕੇ ਦੇਵਾਂਗੇ, ਅਗਲਾ ਲੈ ਕੇ ਆ ਜਾਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇ ਦਿੰਦੇ ਹਾਂ। ਪਰ ਅਸੀਂ ਮਹਾਂਪੁਰਸ਼ੋ ਕੋਈ ਪੈਸਾ ਨਹੀਂ ਲੈਣਾ। ਜਾਂ ਕਿਸੇ ਸਾਡੇ ਵੀਰ ਭਾਈ ਨੂੰ ਬ੍ਰੇਨ ਦਾ ਹੈਗਾ, ਚੀਜ਼ ਧਰ ਕੇ ਭੁੱਲ ਜਾਂਦਾ ਹੈ, ਦੁਬਾਰਾ ਉਹਦੇ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਸਿਰ ਦਰਦ ਕਰਦਾ ਰਹਿੰਦਾ, ਜਾਂ ਪੈਰਾਲਾਈਜ਼ ਹੋ ਜਾਂਦਾ ਹੈ, ਜਾਂ ਹਾਰਟ ਦੀ ਸਮੱਸਿਆ ਹੈ, ਜਾਂ ਡਾਕਟਰ ਨੇ ਕਹਿਤਾ ਵੀ ਤੇਰੇ ਸਟੰਟ ਪਊਗਾ, ਉਹਦੇ ਵਾਸਤੇ ਸਿਰਫ ਸਾਨੂੰ ਇੱਕ ਮਹੀਨਾ ਸਾਡੇ ਲਵੇ ਆਵੇ, ਨਾ ਉਹਦੇ ਜ਼ਿੰਦਗੀ ਦੇ ਵਿੱਚ ਸਟੰਟ ਪੈਣ ਦਈਏ। ਜੇ ਡਾਕਟਰ ਨੇ ਕਹਿਤਾ ਵੀ ਨੱਬੇ ਪਰਸੈਂਟ ਹਾਰਟ ਤੁਹਾਡਾ ਵੀਕ ਹੈ, ਵੀ ਹਾਰਟ ਕੰਮ ਨਹੀਂ ਕਰਦਾ, ਬਾਈ ਜੀ ਕੇਰਾਂ ਗਊਆਂ ਲਵੇ ਅਸੀਂ ਅਰਦਾਸ ਬੇਨਤੀ ਕਰਕੇ ਦਵਾਈ ਦੇਵਾਂਗੇ, ਦੁਬਾਰਾ ਉਹਨੂੰ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਪੈਣੀ। ਕਿਸੇ ਦੇ ਚੂਲੇ ਦਰਦ ਕਰਦੇ ਐ, ਜਾਂ ਸਰੀਰ ਪੂਰਾ ਐਨਰਜੀ 'ਚ ਨਹੀਂ ਰਹਿੰਦਾ, ਸਰੀਰ ਦਰਦ ਕਰਦਾ ਰਹਿੰਦਾ, ਜਾਂ ਨਸਾਂ ਨੇ ਜਿਹੜੀਆਂ ਬ੍ਰੇਨ ਦੀਆਂ ਉਹ ਕਮਜ਼ੋਰ ਹੋ ਚੁੱਕੀਆਂ ਨੇ, ਉਹ ਬਾਰ-ਬਾਰ ਮੈਡੀਸਨ ਲੈ ਕੇ ਅੱਕ ਚੁੱਕਿਆ, ਦਵਾਈਆਂ ਦੇ ਲਵੇ ਜਾਂਦਾ ਹੈ। ਤਾਂ ਉਹਨਾਂ ਤੋਂ ਵੀ ਕਈ ਗਰੀਬ ਬਜ਼ੁਰਗ ਵਿਚਾਰੇ ਹੁੰਦੇ ਨੇ, ਉਹਨਾਂ ਲਵੇ ਪੈਸੇ ਦੀ ਸਮਰੱਥਾ ਨਹੀਂ ਹੁੰਦੀ ਇਲਾਜ ਕਰਵਾਉਣ ਦੀ। ਤਾਂ ਬਾਈ ਜੀ ਸਾਡੇ ਲਵੇ ਆਉਣ, ਇੱਕ ਵਾਰ ਗੁਰੂ ਘਰ ਮੱਥਾ ਟੇਕ ਕੇ ਆਉਣ, ਗਊਆਂ ਨੂੰ ਕੁਛ ਨਾ ਕੁਛ ਪਾ ਕੇ ਆਉਣ, ਕੋਈ ਅਸੀਂ ਪੈਸਾ ਨਹੀਂ ਲੈਂਦੇ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ। ਦੇਖੋ ਮਹਾਂਪੁਰਸ਼ੋ, ਜਿਹੜੇ ਲੋਕ ਕਹਿੰਦੇ ਨੇ ਵੀ ਸਾਡਾ ਕਾਰੋਬਾਰ ਵੀਕ ਹੋ ਗਿਆ ਬਾਬਾ ਜੀ, ਅਸੀਂ ਜਮਾਂ ਮਰਨ ਕਿਨਾਰੇ ਬੈਠੇ ਹਾਂ, ਸਾਡੇ ਅੱਜ ਪਰਿਵਾਰ ਦੇ ਵਿੱਚ ਰੋਟੀ ਨਹੀਂ ਪੱਕਦੀ, ਜਾਂ ਜਿਹੜੇ ਬੰਦੇ ਕਹਿੰਦੇ ਨੇ ਵੀ ਅਸੀਂ ਆਪਣੀ ਜ਼ਮੀਨ ਵੇਚ ਕੇ ਬੱਚਾ ਬਾਹਰ ਭੇਜਿਆ ਸੀਗਾ, ਉੱਥੇ ਜਾ ਕੇ ਨਸ਼ਿਆਂ ਤੇ ਲੱਗ ਗਿਆ, ਸਾਡੇ ਪਰਿਵਾਰ 'ਚ ਅੱਜ ਪ੍ਰਸ਼ਾਦਾ ਖਾਣ ਦਾ ਵੀ ਸਮਾਂ ਨਹੀਂ ਹੈਗਾ, ਜਾਂ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਇੰਨੇ ਜਾ ਚੁੱਕੇ ਹੁੰਦੇ ਨੇ, ਆਪਦੇ ਮਾਂ ਪਿਓ ਨੂੰ ਕੁੱਟਦੇ ਮਾਰਦੇ ਨੇ, ਸਵੇਰ ਫੇਰ ਹੋਈ, ਸਾਡੀਆਂ ਧੀਆਂ ਭੈਣਾਂ ਆ ਕੇ ਰੋਂਦੀਆਂ ਨੇ ਵੀ ਸਵੇਰ ਫੇਰ ਹੋਈ, ਇਹ ਬਾਬਾ ਜੀ ਪੈਸੇ ਮੰਗਦਾ, ਅਸੀਂ ਚਾਹੁੰਦੇ ਹਾਂ ਸਾਡਾ ਬੱਚਾ ਮਰ ਜੇ ਵੀ ਸਾਤੋਂ ਪੈਸਾ ਨਾ ਲੱਗੇ ਜਾਂ ਸਾਡੀ ਮੌਤ ਹੋ ਜੇ। ਉਦੋਂ ਜਿਹੜਾ ਇਹ ਦਰਦ ਹੈ ਮਹਾਂਪੁਰਸ਼ੋ ਸਾਤੋਂ ਦੇਖਿਆ ਨਹੀਂ ਗਿਆ। ਸਾਡੇ ਲਵੇ ਜਾਇਦਾਦ ਦਾ ਤੋੜਾ ਨਹੀਂ, ਬਹੁਤ ਵੱਡਾ ਕਾਰੋਬਾਰ ਨੇ ਸਾਡੇ ਅਮਰੀਕਾ ਕੈਨੇਡਾ ਦੇ ਵਿੱਚ ਕਾਰੋਬਾਰ ਨੇ ਪੁੱਤ, ਸਾਡੇ ਉਰੇ ਮੈਰਿਜ ਪੈਲਸ ਸੈਲਰ ਆੜ੍ਹਤ ਦੇ ਕੰਮ ਨੇ ਪੁੱਤ। ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੀ ਐਡੀ ਹੈ ਬੇਟਾ ਵੀ ਇਹ ਸਾਡੇ ਲਈ ਗੱਲ ਹੀ ਕੁਛ ਨਹੀਂ। ਜਦੋਂ ਕੁਦਰਤ ਦਾ ਅਸ਼ੀਰਵਾਦ ਹੋਵੇ, ਸੰਤਾਂ ਮਹਾਂਪੁਰਸ਼ਾਂ ਦਾ ਅਸ਼ੀਰਵਾਦ ਹੋਵੇ, Gau Mata ਦਾ ਅਸ਼ੀਰਵਾਦ ਹੋਵੇ ਪੁੱਤ, ਇਹ ਫਿਰ ਬਹੁਤ ਸੋਹਣੀ ਗੱਲ ਲੱਗਣ ਲੱਗ ਜਾਂਦੀ ਹੈ। ਜਿਹੜੀ ਰਹੀ ਸੱਚ ਤੇ, ਸੱਚ ਤੇ ਜਿਹੜਾ ਇਨਸਾਨ ਤੁਰਿਆ ਪੁੱਤ, ਉਹਨੂੰ ਤੱਤੀ ਤਵੀ ਵੀ ਠੰਡੀ ਲੱਗੀ ਹੈ।
ਬਾਬਾ ਜੀ, ਜਦੋਂ ਦਵਾਈਆਂ ਬਣਾਉਂਦੇ ਹੋ ਤੁਸੀਂ, ਫਿਰ ਕਿੱਦਾਂ ਦੀ ਅਰਦਾਸ ਬੇਨਤੀ ਕਰਦੇ ਹੋ ਜਿਹੜਾ ਉਹ ਬੰਦੇ ਦਾ ਭਲਾ ਹੋ ਜਾਂਦਾ?
ਜਿਹੜੇ ਵੀ ਕਾਰੋਬਾਰ ਦੇ ਵਿੱਚ ਕਾਰੋਬਾਰ ਵੀਕ ਹੋ ਜਾਂਦੇ ਨੇ, ਬੰਦਿਆਂ ਦੇ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦੇ ਨੇ, ਪਤੀ ਪਤਨੀ ਦਾ ਆਪਸ ਵਿੱਚ ਹੀ ਡਿਸਪਿਊਟ ਪੈ ਜਾਂਦਾ, ਜਾਂ ਬੱਚਿਆਂ ਨਾਲ ਮੇਲ ਨਹੀਂ ਹੁੰਦਾ, ਕਿਸੇ ਵੀ ਕਿਸਮ ਦਾ ਕਾਰੋਬਾਰ ਵੀਕ ਹੋ ਚੁੱਕਿਆ, ਜਾਂ ਬਿਮਾਰੀਆਂ ਰਾਹੀਂ ਪੈਸੇ ਲੱਗਦੇ ਨੇ ਬੰਦੇ ਨੂੰ, ਬਿਮਾ ਹਸਪਤਾਲਾਂ ਦੇ ਗੇੜੇ ਖਾਣੇ ਪੈਂਦੇ ਆ, ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਨਹੀਂ ਹੁਣ ਦੁਬਾਰਾ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ, ਉਹਨਾਂ ਨੇ ਗੁਰੂ ਘਰ ਮੱਥਾ ਟੇਕ ਕੇ ਆਉਣਾ, ਆਪਦੇ ਗੁਰੂ ਨਗਰ ਚ ਆਉਣਾ। ਹਾਂ, ਇੱਕ ਤੁਹਾਨੂੰ ਬੇ ਦੁਬਾਰਾ ਮੈਂ ਬੇਨਤੀ ਕਰਨ ਲੱਗਿਆ, ਜਿਹੜੇ ਲੋਕ ਕਹਿੰਦੇ ਨੇ ਵੀ ਕਾਲਾ ਇਲਮ ਹੈ, ਕਾਲੇ ਇਲਮ ਦਾ ਕਰਾਇਆ ਵਾ ਜੀ ਉਹਦਾ, ਇਹ ਸਭ ਬਾਈ ਜੀ ਢਕਵੰਜਬਾਜੀ ਆ, ਲੋਕਾਂ ਨਾਲ ਲੁੱਟਣ ਦੇ ਬਹਾਨੇ ਬਣਾਏ ਵੇ ਨੇ। ਦਸਵਾਂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਕਹਿ ਗਏ ਤੇ ਵੀ ਬਾਈ ਜੀ ਤੁਸੀਂ ਉਹਨਾਂ ਦੀ ਅਰਦਾਸ ਬੇਨਤੀ ਕਰੋ, ਤੁਹਾਡੇ ਜਿੱਡੇ ਤੋਂ ਮਰਜ਼ੀ ਵੱਡੇ ਤੋਂ ਵੱਡਾ ਦੁੱਖ ਹੈ, ਇੱਕ ਬੇਨਤੀ ਨਾਲ ਮਹਾਂਪੁਰਸ਼ੋ ਸਹੀ ਹੋ ਜਾਂਦਾ ਹੈ। ਸਾਡੇ ਲਵੇ ਉਰੇ ਗਊਆਂ ਲਵੇ ਅਸੀਂ ਦੋ ਵਜੇ ਰਾਤ ਨੂੰ ਅਰਦਾਸ ਕਰਦੇ ਹਾਂ, ਦੋ ਤੋਂ ਲੈ ਕੇ ਚਾਰ ਵਜੇ ਤੱਕ। ਜਿੱਡਾ ਵੀ ਮਰਜ਼ੀ ਅੜੇ ਤੋਂ ਵੱਡੇ ਤੋਂ ਵੱਡਾ ਕੰਮ ਅੜਿਆ ਹੋਇਆ ਬੰਦੇ ਦਾ, ਅਸੀਂ ਅਰਦਾਸ ਕਰਾਂਗੇ, ਉਹਦਾ ਕੰਮ ਨਾ ਠੀਕ ਹੋਵੇ ਤਾਂ ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਜੀ।
ਬਾਬਾ ਜੀ, ਇਹ ਸਵੇਰੇ ਦੋ ਵਜੇ ਅਰਦਾਸ ਕਰਦੇ ਹੋ? ਸਵੇਰੇ?
ਦੋ ਤੋਂ ਲੈ ਕੇ ਚਾਰ ਵਜੇ ਤੱਕ ਜੀ ਅਰਦਾਸ ਬੇਨਤੀ ਹੁੰਦੀ ਹੈ। ਜਿਹੜੇ ਵੀ ਇਨਸਾਨ ਨੇ ਕਾਰੋਬਾਰ ਦੇ ਵਾਧੇ ਵਾਸਤੇ, ਆਪਦੇ ਕਾਰੋਬਾਰ ਵਾਸਤੇ, ਜਾਂ ਸਾਡੀ ਧੀ ਧਰਾਣੀ ਦੇ ਬੱਚਾ ਪੈਦਾ ਨਹੀਂ ਹੁੰਦਾ, ਜਾਂ ਕਾਰੋਬਾਰ ਵੀਕ ਹੋ ਜਾਂਦਾ, ਜਾਂ ਸਾਰੀ ਉਮਰ ਹੋ ਜਾਂਦੀਆਂ ਨੇ ਦਵਾਈਆਂ ਲੈਂਦੇ ਨੂੰ ਵੀ ਹਾਰਟ ਵੀਕ ਹੋ ਗਿਆ, ਡਾਕਟਰ ਕਹਿੰਦੇ ਨੇ ਹਾਰਟ ਦਾ ਆਪਰੇਸ਼ਨ ਹੋਊਗਾ, ਸਟੰਟ ਪਊਗਾ, ਬ੍ਰੇਨ ਦੀਆਂ ਦਵਾਈਆਂ ਲੈ ਲੈਂਦੇ, ਉਮਰਾਂ ਲੰਘ ਚੁੱਕੀਆਂ ਨੇ, ਦਵਾਈਆਂ ਨਹੀਂ ਲੱਗਦੀਆਂ। ਬੇਟਾ ਅਸੀਂ ਹਰੇਕ ਕਿਸਮ ਦੀ ਦਵਾਈ ਦਿੰਦੇ ਹਾਂ। ਸਾਡੇ ਲਵੇ ਥੋੜ੍ਹਾ ਰਸ ਜ਼ਿਆਦਾ ਹੁੰਦਾ, ਇਕੱਠ ਜ਼ਿਆਦਾ ਹੁੰਦਾ, ਜਦੋਂ ਆਉਣਾ ਪਹਿਲਾਂ ਫੋਨ ਕਰਕੇ ਨੰਬਰ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਉਣਾ। ਗਊਆਂ ਨੂੰ ਚਾਹੇ ਆਟੇ ਦੀ ਮੁੱਠੀ ਲਿਆਓ, ਚਾਹੇ ਕੋਈ ਵੀ ਚੀਜ਼ ਖਾਣ ਨੂੰ ਲੈ ਕੇ ਆਓ, ਮੁੱਲ ਨਾ ਲਿਆਓ, ਲਿਆਓ ਘਰੋਂ ਪ੍ਰਸ਼ਾਦੇ ਬਣਾ ਕੇ ਲਿਆ ਸਕਦੇ ਹੋ ਮਿੱਠੇ। ਬਸ ਅਸੀਂ ਇੱਕ ਅਰਦਾਸ ਕਰਾਂਗੇ, ਉਰੇ ਅਰਦਾਸ ਕਰਕੇ ਉਹਨਾਂ ਨੇ ਆਪਦੀ ਸੱਤ ਦਿਨ ਸੇਵਾ ਕਰਨੀ ਆ ਗਊਆਂ ਦੀ। ਜਿੱਡਾ ਮਰਜ਼ੀ ਅੜੇ ਤੋਂ ਵੱਡੇ ਤੋਂ ਵੱਡਾ ਕੰਮ ਅੜਿਆ ਵਾ ਬਾਈ ਜੀ, ਅਸੀਂ ਕਹਿੰਦੇ ਆ ਸਾਡਾ ਸਤਿਗੁਰ ਦਸਵੇਂ ਪਾਤਸ਼ਾਹ ਦਸਵਾਂ ਗ੍ਰੰਥ ਸਾਡੇ ਪੂਰੇ ਕਰਦਾ ਜੀ।
ਬਾਬਾ ਜੀ, ਜਦੋਂ ਤੁਸੀਂ ਅਰਦਾਸ ਕਰਦੇ ਹੋ, ਸਫਲ ਹੋ ਜਾਂਦੇ ਹੋ ਉਹਦੇ ਵਿੱਚ, ਲੋਕ ਫਿਰ ਮੁੜ ਕੇ ਆ ਕੇ ਮਿਲਦੇ ਨੇ?
ਹਾਂਜੀ, ਹਾਂਜੀ ਹਾਂਜੀ।
ਨਹੀਂ ਤਾਂ ਲੋਕ ਆਪਦੇ ਦੁਖੀ ਨੂੰ ਤਾਂ ਆਉਂਦੇ ਨੇ, ਖੁਸ਼ੀ ਵੇਲੇ ਬਹੁਤ ਘੱਟ ਆਉਂਦੇ।
ਲੋਕਾਂ ਦੀ ਸੁਣ ਲਓ ਗੱਲ ਜੀ, ਇਹ ਪਬਲਿਕ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਮੈਂ ਕਹਿੰਦਾ ਜਿੰਨੇ ਸੱਚੇ ਲੋਕ ਸਾਡੇ ਪੰਜਾਬ ਦੇ ਨੇ, ਸ਼ਾਇਦ ਹੋਰ ਸਟੇਟ ਦਾ ਨਾ ਹੋ ਸਕੇ। ਸਾਡੇ ਲਵੇ ਅਮਰੀਕਾ ਤੋਂ ਬੱਚੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਬਾਬਾ ਜੀ ਵੀ ਸਾਡੇ ਬ੍ਰੇਨ ਦੀਆਂ ਨਸਾਂ ਨੇ ਜਿਹੜੀਆਂ ਸਾਡੀਆਂ ਕਮਜ਼ੋਰ ਹੋ ਚੁੱਕੀਆਂ ਨੇ, ਜਾਂ ਬਾਹਰ ਫੋਰਨ ਦੇ ਵਿੱਚ ਚਿੱਟਾ ਤੇ ਆਈਸ ਦਾ ਨਸ਼ਾ ਚੱਲਦਾ, ਜਿਹੜੇ ਬੱਚੇ ਗੁੰਮ ਹੋ ਚੁੱਕੇ ਤੇ ਹੁਣ ਸਾਡਾ ਅਮਰੀਕਾ ਤੇ ਆਸਟ੍ਰੇਲੀਆ ਦਾ ਵੀਜ਼ਾ ਲੱਗਿਆ ਜੀ, ਉਹ ਸਾਡੀ ਪਬਲਿਕ ਨੇ ਲਵਾਇਆ ਜੀ ਵੀ ਉਰੇ ਆ ਕੇ ਬਾਬਾ ਜੀ ਕੈਂਪ ਲਾਓ। ਜਿਵੇਂ ਤੁਸੀਂ ਅਮਰੀਕਾ ਦੇ ਆਸਟ੍ਰੇਲੀਆ ਦੇ ਵਿੱਚ ਬੱਚੇ ਠੀਕ ਕੀਤੇ ਨੇ, ਪੰਜਾਬ ਦੇ ਵਿੱਚ ਠੀਕ ਕਰੇ ਨੇ।
ਬਾਬਾ ਜੀ, ਦੇਸ਼ਾਂ ਵਿਦੇਸ਼ਾਂ ਦਾ ਜਿਹੜੇ ਤੁਸੀਂ ਦੱਸਦੇ ਹੋ ਟੂਰ ਲਾਉਂਦੇ ਹੋ, ਉਹਦੇ ਵਿੱਚ ਫਿਰ ਕੀ ਕੀ ਹੁੰਦਾ?
ਹਾਂਜੀ ਮਹਾਂਪੁਰਸ਼ੋ, ਸਾਡਾ ਜਿਵੇਂ ਕਿਸੇ ਦਾ ਬੱਚਾ ਆਈਸ ਦਾ ਨਸ਼ਾ ਕਰਦਾ ਹੈ, ਉਹ ਕੋਮਾ ਚਲਾ ਗਿਆ, ਗੁੰਮ ਹੋ ਗਿਆ, ਜਦੋਂ ਉਹਦਾ ਇਕੱਲਾ ਬੱਚਾ ਅਰਦਾਸ ਕਰਕੇ ਅਸੀਂ ਦਵਾਈ ਦਿੰਦੇ ਨੇ, ਭਸਮਾਂ ਦਿੰਦੇ ਹਾਂ, ਉਹਦੇ ਨਾਲ ਬਲੱਡ ਚੇਂਜ ਹੋ ਜਾਂਦਾ, ਬ੍ਰੇਨ ਨੂੰ ਤਾਕਤ ਮਿਲਦੀ ਹੈ। ਉਹ ਬੱਚਾ ਜਦੋਂ ਆਪਣੇ ਸੁੱਧ ਬੁੱਧ 'ਚ ਆ ਜਾਂਦਾ, ਉਹ ਪਰਿਵਾਰ ਤੋਂ ਖੁਸ਼ੀਆਂ ਸਾਂਭੀਆਂ ਨਹੀਂ ਜਾਂਦੀਆਂ ਬੇਟਾ। ਜਾਂ ਕਿਸੇ ਧੀ ਭੈਣ ਦਾ ਇਕੱਲੇ ਹੀ ਬੱਚਾ ਜਦੋਂ ਨਸ਼ਾ ਕਰਦਾ, ਚਿੱਟੇ 'ਚ ਸਮੈਕ 'ਚ ਪੈ ਗਿਆ, ਉਹਨੇ ਆਪਣੇ ਸਰਿੰਜਾਂ ਲਾ ਲਾ ਸਰੀਰ ਗਾਲ ਰੱਖਿਆ। ਜਦੋਂ ਉਹ ਪਰਿਵਾਰ ਦੇ ਵਿੱਚ ਬੱਚਾ ਸਹੀ ਹੋ ਕੇ ਮਾਂ ਪਿਓ ਦੇ ਪੈਰੀ ਹੱਥ ਲਾ ਕੇ ਆਪਦਾ ਜੱਗ ਜੀਵਨ ਨਵਾਂ ਕਰਦਾ, ਫਿਰ ਜਿਹੜੀਆਂ ਉਹਨਾਂ ਦੀਆਂ ਅਰਦਾਸਾਂ ਨੇ, ਉਹਨਾਂ ਦੀਆਂ ਆਸ਼ੀਰਵਾਦ ਨੇ, ਉਹ ਸਾਨੂੰ ਬੁਲੰਦੀਆਂ ਤੱਕ ਲੈ ਕੇ ਜਾਂਦੇ ਨੇ ਜੀ।
ਬਾਬਾ ਜੀ, ਜਿਹੜਾ ਵਿਦੇਸ਼ਾਂ ਦੀ ਧਰਤੀ ਤੇ ਪੰਜਾਬ ਦੇ ਵਿੱਚ ਤੁਸੀਂ ਭਲਾ ਕਰ ਰਹੇ ਹੋ, ਤੇ ਸਰਕਾਰਾਂ ਵੱਲੋਂ ਕੋਈ ਪਿੱਠ ਥਾਪੜੀ ਜਾਂਦੀ ਹੈ ਕਦੇ, ਸਨਮਾਨ ਸਨਮਾਨ ਮਿਲੇ?
ਹਾਂਜੀ, ਦੇਖੋ ਮਹਾਂਪੁਰਸ਼ੋ, ਇਹ ਜੇ ਆਪਾਂ ਸਮਝੀਏ, ਇਕੱਲੇ ਸਰਕਾਰਾਂ ਦਾ ਕੰਮ ਨਹੀਂ, ਇਹ ਇਕੱਲੇ ਪਰਿਵਾਰ ਦਾ ਕੰਮ ਨਹੀਂ। ਜੇ ਕਿਸੇ ਦਾ ਬੱਚਾ ਕੋਈ ਮਾੜੀ ਸੰਗਤ 'ਚ ਪੈ ਗਿਆ, ਮਾੜੇ ਦਲਦਲ ਦੇ ਵਿੱਚ ਪੈ ਗਿਆ, ਤਾਂ ਤਾਇਆਂ ਚਾਚਿਆਂ ਦਾ ਵੀ ਫਰਜ਼ ਬਣਦਾ ਉਹਨੂੰ ਜਾ ਕੇ ਸਮਝਾਉਣ। ਸਾਡੇ ਪੰਚਾਂ ਸਰਪੰਚਾਂ ਦਾ, ਨੰਬਰਦਾਰਾਂ ਦਾ ਫਰਜ਼ ਬਣਦਾ ਉਹਨੂੰ ਜਾ ਕੇ ਸਮਝਾਉਣ। ਜੇ ਬੱਚਾ ਨਹੀਂ ਸਮਝਦਾ ਤਾਂ ਸਾਡੇ ਤੋਂ ਲਵੇ ਆ ਕੇ ਮੈਡੀਸਨ ਲੈ ਕੇ ਜਾਣ। ਜੇ ਆਪਾਂ ਇਕੱਲਾ ਸਰਕਾਰਾਂ ਦੀ ਛੱਡ ਦਾਂਗੇ ਤਾਂ ਆਪਣਾ ਜਿਹੜਾ ਹੈਗਾ ਆਉਣ ਵਾਲੀ ਜਿਹੜੇ ਨਸਲਾਂ ਨੇ ਉਹਨਾਂ ਦੀ ਖੁਦਕੁਸ਼ੀ ਹੁੰਦੀ ਜਾਊ। ਹੁਣ ਸਾਡੇ ਨਾਲ ਆ ਸਰਦਾਰ ਜੀ ਆਏ ਨੇ, ਬਾਣੇ 'ਚ ਆਏ ਨੇ। ਦੇਖੋ, ਸਿੱਖ ਦਾ ਸਮਾਜ ਦਾ ਉਹਨੇ ਤਿਆਰ ਬਰ ਤਿਆਰ ਹੋ ਕੇ ਰਹਿਣਾ। ਸਿੱਖ ਮੈਜੋਰਟੀ ਦਾ ਫਰਜ਼ ਹੈ ਕਿਸੇ ਦੀ ਮਦਦ ਕਰਨੀ। ਅਸੀਂ ਜਨਮ ਹੀ ਇਸ ਘਰੇ ਲਿੱਤਾ, ਅਸੀਂ ਜਨਮ ਹੀ ਇਸ ਹੋਦ ਧਰਤੀ ਤੇ ਲਿੱਤਾ ਵੀ ਸਾਡੇ ਜਿਹੜੇ ਖੂਨ ਦਾ ਤਿਣਕਾ ਤਿਣਕਾ ਇਹ ਸਾਰਾ ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਹੀ ਕੁਰਬਾਨ ਕਰਾਂਗੇ।
ਬਾਬਾ ਜੀ, ਜਦੋਂ ਤੁਹਾਨੂੰ ਮਿਲਣ ਆਉਣਾ ਹੋਵੇ, ਨੰਬਰ ਤੁਸੀਂ ਦੱਸਤਾ, ਕਿਹੜੀ ਜਗ੍ਹਾ ਤੇ ਆਉਣ, ਕਿੱਥੇ ਆਉਣ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਸਮਝਾ ਦਿਓ।
ਹਾਂਜੀ।
ਐਡਰੈਸ।
ਸਾਡਾ ਪਿੰਡ ਕੱਟੂ ਵਾਲੀਆਂ ਜੀ, ਜ਼ਿਲ੍ਹਾ ਸੰਗਰੂਰ ਹੈ। ਸਾਡਾ ਮਿਲਣ ਦਾ ਸਮਾਂ ਸਵੇਰੇ ਚਾਰ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਜੀ। ਸਾਡਾ ਮੋਬਾਈਲ ਨੰਬਰ ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ। ਜਿਹੜਾ ਇਨਸਾਨ ਕੋਈ ਦੂਰ ਹੈ, ਇਲਾਹਾਬਾਦ ਹੈ ਜਾਂ ਜਰਮਨ ਹੈ ਜਾਂ America, Canada, England, France, Australia, ਦੂਰ ਦੁਰਾਡੇ ਆ, ਨੇੜੇ ਹੈ, ਨਹੀਂ ਵੀ ਆ ਸਕਦਾ, ਉਹਨਾਂ ਨੇ ਸਾਡਾ ਨੰਬਰ ਜਿਹੜਾ ਹੈਗਾ ਸਾਨੂੰ ਐਡਰੈਸ ਲਿਖਾਉਣਾ, ਅਸੀਂ ਦਵਾਈ ਕੋਰੀਅਰ ਕਰਕੇ ਉਹਨਾਂ ਦੇ ਪਰਿਵਾਰ 'ਚ ਪਹੁੰਚਾ ਆਵਾਂਗੇ।
ਬਾਬਾ ਜੀ, ਜਿਹੜੀ ਕੋਰੀਅਰ ਕਰੋਗੇ ਦਵਾਈ, ਉਹਦਾ ਕੋਈ ਖਰਚਾ?
ਹਾਂਜੀ। ਨਾ ਜੀ, ਨਾ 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 ਨਾ, ਅਸੀਂ ਕੋਈ ਖਰਚਾ ਹੀ ਨਹੀਂ ਲੈਣਾ ਜੀ। ਜਿਹੜਾ ਭਸਮਾ ਅਸੀਂ ਲਿਖ ਕੇ ਦੇਵਾਂਗੇ, ਅਗਲਾ ਲੈ ਕੇ ਆਊਗਾ, ਅਸੀਂ ਬਣਾ ਕੇ ਦੇਵਾਂਗੇ। ਜਿਹੜੀ ਅਸੀਂ ਆਪਦੇ ਲਵੋਂ ਦਵਾਈ ਦੇਵਾਂਗੇ, ਉਹ ਫ੍ਰੀ ਦੇਣੀ ਦੇਣੀ ਹੈ ਜੀ। ਸਾਡਾ ਖਰਚਾ ਕਾਹਦਾ? ਸਾਡਾ ਕੋਈ ਖਰਚਾ ਨਹੀਂ।
ਬਾਬਾ ਜੀ, ਜਿਹੜੇ ਬੱਚੇ ਵੀਕਨੈਸ ਹੁੰਦੇ ਨੇ ਜਾਂ ਜਿਹੜੀ ਬੀਬੀ ਕੋਲੇ ਬੱਚਾ ਨਹੀਂ ਹੁੰਦਾ, ਉਹਨਾਂ ਵਾਸਤੇ ਕਿਹੋ ਜਿਹੇ ਇਲਾਜ ਨੇ ਤੁਹਾਡੇ ਕੋਲੇ? ਉਹ ਵੀ ਇਲਾਜ ਫ੍ਰੀ ਨੇ ਸਾਰੇ?
ਮੈਂ ਕਹਿੰਦਾ ਡਾਕਟਰ ਕਹਦੇ ਜੀ ਵੀ ਬੱਚੇਦਾਨੀ ਨੂੰ ਸੋਜ ਆਈ ਵੀ ਹੈ, ਉਹ 'ਚ ਪ੍ਰੋਪਰ ਆਂਡਾ ਨਹੀਂ ਤਿਆਰ ਹੁੰਦਾ, ਵੀ ਜਾਂ ਜਿਹੜੀਆਂ ਉਹਨਾਂ ਦੀਆਂ ਟਿਊਬਾਂ ਨੇ ਉਹ ਬੰਦ ਹੋ ਚੁੱਕੀਆਂ ਨੇ, ਜਾਂ ਕਹਿੰਦੇ ਨੇ ਜਿਹੜਾ ਇਨਸਾਨ ਹੈ, ਮਰਦ ਹੈ, ਵੀ ਉਹਦੇ ਸ਼ੁਕਰਾਣੂ ਨਹੀਂ ਬਣਦੇ। ਇਹ ਸਾਡੀ ਇਹੀ ਜਿਹੀ ਨਿਆਰੀ ਖੇਡ ਹੈ ਪਰਮਾਤਮਾ ਦੀ ਬਣਾਈ ਵੀ। ਅਸੀਂ ਉਰੇ ਆ ਕੇ ਇੱਕ ਸਾਡੀ ਆ Gau Mata ਦੇ ਪੈਰਾਂ 'ਚ, ਚਰਨਾਂ 'ਚ ਅਸੀਂ ਹੱਥ ਲਾ ਕੇ ਆਸ਼ੀਰਵਾਦ ਦੇ ਕੇ ਸਾਡੀ ਧੀ ਧਰਾਣੀ ਨੂੰ ਜਿਹਦੇ ਦਵਾਈ ਦੇਤੀ, ਜੇ ਉਹਦੇ ਬੱਚੀ ਦੇ ਨਾਂ ਬੇਟਾ ਹੋਵੇ ਤਾਂ ਸਾਡੀ ਸੇਵਾ ਸਫਲ ਨਹੀਂ ਹੈਗੀ ਜੀ।
ਬਾਬਾ ਜੀ, ਜਿਹੜੇ ਬੱਚੇ ਵੀਕਨੈਸ ਹੋ ਜਾਂਦੇ ਨੇ, ਉਹਨਾਂ ਵਾਸਤੇ ਕਿਹੋ ਜਿਹੀ ਦਵਾਈਆਂ ਨੇ?
ਹਾਂਜੀ। ਮਹਾਂਪੁਰਸ਼ੋ, ਜਿਹੜੇ ਬੱਚਿਆਂ ਦਾ ਨਿਊਰੋ ਸਿਸਟਮ ਵੀਕ ਹੋ ਜਾਂਦਾ, ਇਹ ਬ੍ਰੇਨ ਹੈ ਜੀ, ਬ੍ਰੇਨ ਜਿਹੜੀਆਂ ਨਸਾਂ ਨੇ ਉਹ ਵੀਕ ਹੋ ਜਾਂਦੀਆਂ ਨੇ। ਉਹ ਜਿਵੇਂ ਹੁਣ ਡਾਕਟਰ ਕਹਿੰਦੇ ਨੇ ਵੀ ਤੁਹਾਡੇ ਸਟੰਟ ਪਾਉਣਾ ਪਊਗਾ, ਹਾਰਟ ਵੀਕ ਹੈ, ਹਾਰਟਨੈਸ ਵੀਕ ਹੈ, ਤੁਹਾਨੂੰ ਪਸੀਨਾ ਆਉਂਦਾ ਹੈ, ਖੂਨ ਗਾੜਾ ਹੋ ਗਿਆ, ਤੁਹਾਡਾ ਪਚਨ ਤੰਤਰ ਸਹੀ ਨਹੀਂ ਹੈਗਾ। ਜਿਹੜੇ ਬੱਚੇ ਅੰਗਹੀਣ ਹੋ ਜਾਂਦੇ ਨੇ ਜਾਂ ਪੂਰੀ ਉਹਨਾਂ ਦੀ ਸ਼ਕਤੀ ਉੱਠਣ ਬੈਠਣ ਨਹੀਂ ਸਕਦੇ, ਮਹਾਂਪੁਰਸ਼ੋ Gau Mata ਦੇ ਆਸ਼ੀਰਵਾਦ ਨਾਲ ਬਿਲਕੁਲ ਸਹੀ ਹੋ ਜਾਂਦੇ ਨੇ ਜੀ। ਦੇਖੋ, ਬੰਦਾ ਆਪਦਾ ਨਾਂ ਪਾਉਂਦਾ ਵੀ ਮੈਂ ਕੀਤਾ, ਨਾ ਜੀ, ਇਹ ਅਕਾਲ ਪੁਰਖ ਹੈ, ਇਹ ਸੱਚੇ ਪਾਤਸ਼ਾਹ ਪਰਮਾਤਮਾ। ਜਿਹੜੇ ਬੱਚੇ ਦਸ ਦਸ ਹਜ਼ਾਰ ਦਾ ਇੰਜੈਕਸ਼ਨ ਲਾਉਣ ਵਾਲੇ ਤਿੰਨ ਤਿੰਨ ਟਾਈਮ ਠੀਕ ਹੋ ਸਕਦੇ ਨੇ, ਜਿਹੜੇ ਐਸਾ ਨਸ਼ਾ ਕਰਕੇ ਅਮਰੀਕਾ ਦੇ ਵਿੱਚ ਗੁੰਮ ਹੋਏ ਵੇ ਬੱਚੇ ਠੀਕ ਹੋ ਸਕਦੇ ਨੇ, ਜਿਨ੍ਹਾਂ ਦੀਆਂ ਦਸ ਦਸ ਸਾਲ ਦੀਆਂ ਨਿਗਾਹ ਗਈਆਂ ਵੀ ਉਰੇ ਰੋਸ਼ਨੀ ਆ ਸਕਦੀਆਂ ਨੇ, ਜਿਨ੍ਹਾਂ ਦੇ ਦਸ ਦਸ ਸਾਲ ਵੀਹ ਵੀਹ ਸਾਲ ਦੇ depression 'ਚ ਗਏ ਵੇ ਪਰਿਵਾਰ ਠੀਕ ਹੋ ਸਕਦੇ ਨੇ। ਤਾਂ ਬੇਟਾ ਪਰਮਾਤਮਾ ਤੋਂ ਤਾਂ ਕੋਈ ਚੀਜ਼ ਹੈ ਹੀ ਨਹੀਂ ਨਾ ਜੀ।
ਇਹ ਜੇ ਬਾਬਾ ਜੀ ਕਹਿ ਦਈਏ, ਇਹ ਗਊਆਂ ਪ੍ਰੇਮ ਵੀ ਤੁਹਾਨੂੰ ਬਹੁਤ ਕਰਦੀਆਂ ਨੇ।
ਹਾਂਜੀ। ਇਹ ਦੇਖੋ ਜੀ, ਸਾਡਾ ਇਹਨਾਂ ਨਾਲ ਪ੍ਰੇਮ ਹੈ, ਇਹਨਾਂ ਦਾ ਸਾਡੇ ਨਾਲ ਪ੍ਰੇਮ ਹੈ ਜੀ। ਹੈ ਜੀ, ਆਹ ਦੇਖੋ, ਇਹਨਾਂ ਦਾ ਸਾਡੇ ਨਾਲ ਪ੍ਰੇਮ ਹੈ, ਸਾਡਾ ਇਹਨਾਂ ਨਾਲ ਪ੍ਰੇਮ ਹੈ ਜੀ।
ਤੇ ਹੋਰ ਦਾ ਸਾਡੇ ਦਰਸ਼ਕਾਂ ਨੂੰ ਕੀ ਦੱਸਣੀ ਚਾਹੋ ਜੇ ਤੁਹਾਡੇ ਕੋਈ?
ਸਾਡੇ ਦਰਸ਼ਕਾਂ ਦਾ, ਤੁਹਾਡੇ ਦਰਸ਼ਕਾਂ ਤੇ ਸਾਡੇ ਦਰਸ਼ਕ ਦਾ ਇੱਕੋ ਹੀ ਨੇ ਜੀ, ਸਾਡਾ ਤਾਂ ਇੱਕੋ ਹੀ ਸੁਨੇਹਾ ਹੈ ਵੀ ਜੇ ਕਿਸੇ ਪਰਿਵਾਰ ਦੇ ਵਿੱਚ ਨਸ਼ੇ ਦੀ ਅਣਗਿਆਰੀ ਜਾਗਦੀ ਹੈ, ਜੇ ਉਹ ਪਰਿਵਾਰ ਬਾਰੇ ਪਰਿਵਾਰ ਨੂੰ ਨਹੀਂ ਆਪਦੇ ਬੱਚੇ ਬਾਰੇ ਪਤਾ ਹੁੰਦਾ ਤਾਂ ਉਹਦੇ ਕਿਸੇ ਸਰੀਕੇ ਭਾਈ ਦੇ ਚਾਰੇ ਨੂੰ ਪਤਾ ਲੱਗਦਾ, ਤਾਂ ਉਹ ਬੱਚੇ ਦੀ ਦੇਖ ਰੇਖ ਕਰਨ। ਉਸ ਪਹਿਲੀ ਸਟੇਜ ਦੇ ਵਿੱਚ ਬੱਚੇ ਦਾ ਇਲਾਜ ਬਹੁਤ ਸਹੀ ਹੋ ਜਾਂਦਾ ਜੀ। ਬਾਕੀ ਜਿਹੜੇ ਜੇ ਅੱਜ ਅੱਗ ਕਿਸੇ ਦੇ ਹੋਰ ਆਈ ਵੀ ਹੈ ਤਾਂ ਉਹਨੇ ਆਪਣੇ ਵੀ ਆਉਣੀ ਹੀ ਆਉਣਾ ਜੀ। ਸਾਰੇ ਬੱਚਿਆਂ ਨੂੰ ਆਦਰ ਸਤਿਕਾਰ ਦੇਣਾ ਚਾਹੀਦਾ ਹੈ, ਚਾਹੇ ਗਰੀਬੀ ਘੱਟ ਲਓ, ਪਰਿਵਾਰ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ ਜੀ।
ਅ- ਅਕਸਰ ਬਾਬਾ ਜੀ ਇੱਕ ਸਵਾਲ ਮੇਰਾ ਰਹਿ ਗਿਆ ਤੁਹਾਡੇ ਕੋਲੇ। ਅਕਸਰ ਮਾਂ ਪਿਓ ਜੋ ਲੱਤ 'ਚ ਸ਼ੁਰੂ ਹੁੰਦਾ ਬੱਚਾ ਉਹਦੇ ਲੁਕੋ ਲੈਂਦੇ ਨੇ, ਜੇ ਕੋਈ ਗੁਆਂਢੀ ਵੀ ਦੱਸਦਾ ਤਾਂ ਉਹਨੂੰ ਬੁਰਾ ਮਨਾਉਂਦੇ ਨੇ। ਉਹ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋ?
ਸਾਡਾ ਤਾਂ ਇੱਕੋ ਹੀ ਗੱਲ ਹੈ ਜੀ, ਇੱਕ ਤਾਂ ਜਿਹੜਾ ਦੇਖੋ ਜਿਹੜੀ ਧੀ ਹੈ, ਧੀ ਨੂੰ ਸਿੱਖਿਆ ਪ੍ਰਣਾਲੀ ਮਾਂ ਦਿੰਦੀ ਹੈ, ਬੇਟੇ ਨੂੰ ਸਿੱਖਿਆ ਪ੍ਰਣਾਲੀ ਬਾਪ ਦਿੰਦਾ ਹੈ। ਦੇਖੋ ਬੱਚਾ ਚਾਹੇ ਕਿਸੇ ਗਰੀਬ ਦਾ ਚਾਹੇ ਅਮੀਰ ਦਾ, ਪਿਤਾ ਜੀ ਨੂੰ ਆਪਦੇ ਲਵੇ ਆਪਦਾ ਬੇਟਾ ਰੱਖਣਾ ਚਾਹੀਦਾ, ਬੇਟੀ ਮਾਂ ਨੂੰ ਆਪਦੇ ਲਵੇ ਰੱਖਣੀ ਚਾਹੀਦੀ ਹੈ। ਜੇ ਜਿਹੜੀ ਮਾਂ ਪਿਓ ਜਿਹੋ ਜਿਹਾ ਕੰਮ ਕਰਦਾ ਫਿਰ ਉਹੋ ਜਿਹਾ ਗਾਹਾਂ ਬੱਚਾ ਕਰਦਾ ਹੈ। ਜਦੋਂ ਆਪਾਂ ਆਪਦਾ ਦ੍ਰਿਸ ਕੰਮ ਛੱਡ ਕੇ ਆਪਦੇ ਬੱਚਿਆਂ ਨੂੰ ਦੂਰ ਕਰਦੇ ਹਾਂ ਤਾਂ ਫਿਰ ਜਿਹੀ ਸਟੱਡੀ 'ਚ ਬੱਚੇ ਰਲਦੇ ਨੇ ਉਹਦਾ ਫਿਰ ਨਰਕ ਭੋਗਣਾ ਪੈਂਦਾ ਜੀ।
ਬਾਬਾ ਜੀ, ਜਿਹੜੇ ਗੋਡੇ ਮੋਢੇ ਦੀ ਵੀ ਤੁਸੀਂ ਦਵਾਈ ਦਿੰਦੇ ਹੋ, ਜਿਹੜੇ ਦਰਦ ਕਰਦੇ ਨੇ ਲੋਕ?
ਦੇਖੋ ਜੀ, ਆ ਸਾਡੇ ਬਾਪੂ ਜੀ ਨੇ, ਮੈਂ ਨਹੀਂ ਜਾਣਦਾ ਵੀ ਇਹ ਕਿਹੜੀ ਜਗ੍ਹਾ ਤੋਂ ਨੇ, ਇਹਨਾਂ ਦੀ ਅੱਸੀ ਸਾਲ ਦੀ ਉਮਰ ਹੈ। ਇਹਨਾਂ ਨੇ ਸਾਡੇ ਤੋਂ ਇੱਕ ਮਹੀਨਾ ਪਹਿਲਾਂ ਦਵਾਈ ਖਾਧੀ ਹੈ, ਚਾਹੇ ਸਾਡੇ ਬਾਪੂ ਜੀ ਤੋਂ ਡੰਡ ਲਵਾ ਲਓ, ਉਰੋਂ ਇਹ ਸੰਗਰੂਰ ਭੱਜ ਕੇ ਵਗ ਜਾਣਗੇ।
ਕਿਉਂ ਕਿਉਂ ਬਾਬਾ ਜੀ, ਕਿਵੇਂ ਆ ਸਰੀਰ ਤੁਹਾਡਾ?
ਠੀਕ ਹੈ, ਸਾਡਾ ਚੜ੍ਹਦੀ ਕਲਾ ਚ ਹੈ ਜੀ।
ਡੰਡ ਲਾ ਕੇ ਦਿਖਾ ਦਿਓ ਬਾਪੂ ਜੀ, ਡੰਡ ਲਾ ਕੇ ਦਿਖਾ ਦਿਓ।
ਹਾਂਜੀ, ਡਾਂਗ ਲਾ ਦਿੰਦੇ ਹਾਂ ਸਿੱਧੇ ਸਿੱਧੇ, ਜਿੰਨੇ ਕਹਿ ਜੂ ਨਹੀਂ ਲਾ ਦਾਂਗੇ, ਇੱਕ ਦੀ ਗੱਲ ਕਿਹੜੀ ਹੈ।
ਆ ਲਓ, ਆ ਚੱਕੋ ਗੁਰਦੀਪ ਆ ਗਿਆ,
ਹੁਣ ਪੂਰਾ ਸਰੀਰ ਕਾਇਮ ਆ?
ਹਾਂ, ਜਮਾ ਕਹਿੰਦੇ।
ਇੱਕ ਮਹੀਨਾ ਦਵਾਈ ਖਾਧੀ ਹੈ ਤੁਸੀਂ ਨੇ?
ਹਾਂਜੀ ਹਾਂਜੀ, ਜਮਾ
ਜਮਾਂ ਚੜ੍ਹਦੀ ਕਲਾ ਜੀ।
ਬਾਬਾ ਜੀ, ਅਹ, ਜਿਵੇਂ ਹੋਰ ਜਿਵੇਂ ਦਰਦ ਕਰਦਾ ਜੋੜਾਂ 'ਚ, ਮੋਢਿਆਂ?
ਚੜ੍ਹਦੀ ਕਲਾ ਹੈ।
ਮਾਂ ਜੋੜਾਂ 'ਚ ਦਰਦ ਕਰਦਾ, ਅੱਖਾਂ 'ਚੋਂ ਪਾਣੀ ਆਉਂਦਾ, ਗਠੀਏ ਦੀ ਪ੍ਰੋਬਲਮ ਹੈ, ਸਰਵਾਈਕਲ ਦੀ ਪ੍ਰੋਬਲਮ ਹੈ। ਸਾਡੀਆਂ ਧੀਆਂ ਭੈਣਾਂ ਕਹਿੰਦੀਆਂ ਨੇ ਸਾਤੋਂ ਚੁੱਲ੍ਹੇ ਤੇ ਬਹਿ ਕੇ ਰੋਟੀ ਨਹੀਂ ਪੱਕਦੀ, ਖੜ੍ਹ ਕੇ ਰੋਟੀ ਪਕਾਈ ਜਾਂਦੀ ਹੈ, ਸਾਤੋਂ ਪੋਚਾ ਨਹੀਂ ਲੱਗਦਾ। ਸਾਡੇ ਅੱਸੀ ਸਾਲ ਦੇ ਬਾਪੂ ਜੀ ਵਾਂਗੂ ਡੰਡ ਲਾਉਣ ਲਾ ਦਾਂਗੇ।
ਬਾਬਾ ਜੀ, ਅਹ, ਜਿਹੜੇ ਤੁਸੀਂ ਕਿਹਾ ਦੇਸ਼ਾਂ ਵਿਦੇਸ਼ਾਂ ਦੇ ਲੋਕ ਕੋਰੀਅਰ ਰਾਹੀਂ ਸਾਤੋਂ ਮੰਗਵਾ ਲੈਣ, ਉਹਨਾਂ ਲਈ ਕੀ ਐਡਰੈਸ ਹੋਊਗਾ, ਕੀ ਉਹਨਾਂ ਦਾ ਕਿਵੇਂ ਪਹੁੰਚ ਕਰਨਗੇ ਲੋਕ?
ਉਹਨਾਂ ਨੇ ਮਹਾਂਪੁਰਸ਼ੋ ਸਾਡੇ ਲਵੇ ਫੋਨ ਕਰਨਾ, ਫੋਨ ਕਰਕੇ ਸਾਤੋਂ ਨੰਬਰ ਲਵਾਉਣਾ, ਆਪਦਾ ਉਹਨਾਂ ਨੇ ਪ੍ਰੋਪਰ ਐਡਰੈਸ ਦੇਣਾ, ਐਡਰੈਸ ਦੇ ਕੇ ਪੂਰੀ ਆਪਦੀ ਹੱਡ ਬੀਤੀ ਜਿਹੜੀ ਕਾਉਂਸਲਿੰਗ ਆ ਉਹਨਾਂ ਨੇ ਕਰਨੀ ਹੈ। ਕਾਉਂਸਲਿੰਗ ਕਰਕੇ ਜਿਹੜਾ ਉਹਨਾਂ ਦਾ ਐਡਰੈਸ ਹੋਊਗਾ ਉੱਥੇ ਸਾਡੀ ਦਵਾਈ ਪਹੁੰਚਦੀ ਹੋ ਜੂ ਜੀ। ਇੱਕ ਮਹੀਨਾ ਦਵਾਈ ਖਾਣੀ ਹੈ, ਐਸੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ ਹੈ ਵੀ ਛੋਟਾ ਮੋਟਾ ਦੁੱਖ ਦਾ ਦਵਾਈ ਊਂ ਹੀ ਉੱਡ ਜਾਂਦਾ ਜੀ। ਹਾਂ, ਇਹ ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਤੇ ਅਹ, ਦੇਸ਼ਾਂ ਵਿਦੇਸ਼ਾਂ ਕਿਤੇ ਵੀ ਕੋਈ ਦਵਾਈ?
ਕਿਤੇ ਵੀ ਹੋਵੇ ਪਰ ਦੇਸਾਂ ਵਿਦੇਸ਼ਾਂ ਜਦੋਂ ਸਾਡੀ ਦਵਾਈ ਪਹੁੰਚ ਜਾਂਦੀ ਹੈ, ਉਹਨਾਂ ਨੇ ਪਹਿਲਾਂ ਦਵਾਈ ਸ਼ੁਰੂ ਨਹੀਂ ਕਰਨੀ, ਪਹਿਲਾਂ ਹੱਥੋਂ ਅਰਦਾਸ ਕਰਵਾਉਣੀ ਹੈ।
ਹੂੰ
ਅਰਦਾਸ ਕਰੀਦਾ ਕੋਈ ਪੈਸਾ ਨਹੀਂ ਲੈਂਦੇ, ਪਾਠ ਕਰਾਈਦਾ ਸੀ ਕੋਈ ਪੈਸਾ ਨਹੀਂ ਲੈਂਦੇ ਬਾਈ ਜੀ। ਅਸੀਂ ਨਾ ਪੈਰੀ ਹੱਥ ਲਵਾਈਏ, ਨਾ ਪੈਸਾ ਲਈਏ, ਨਾ ਸਾਡੇ ਗੁਰੂ ਨੇ ਸਿਖਾਇਆ।
ਅ, ਬਾਬਾ ਜੀ, ਜਿਹੜਾ ਅ, ਦਵਾਈਆਂ ਦਾ ਲਾ- ਅ, ਹੁਣ ਹੁਣ ਕਿੱਥੇ ਦਾ ਤੁਸੀਂ ਟੂਰ ਲਾਉਣ ਜਾ ਰਹੇ ਹੋ, ਕਿੱਥੇ ਸੰਗਤ ਨੂੰ?
ਸਾਡਾ ਮਹਾਂਪੁਰਸ਼ੋ, ਸਾਡਾ ਸ- ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੋ ਚੁੱਕਿਆ ਹੈ। ਬਾਪੂ ਜੀ ਨੇ ਜਿਵੇਂ ਦੱਸ ਕੇ ਹਟਿਆ ਵੀ America, Canada, England, France, Australia, German, ਇਹ ਸਾਡੀਆਂ ਸੰਗਤਾਂ ਜਦੋਂ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ, ਗਊ ਮਾਤਾ ਦੀ ਅਪਾਰ ਕਿਰਪਾ ਹੁੰਦੀ ਹੈ, ਜਦੋਂ ਸ੍ਰਿਸ਼ਟੀ ਸਾਜਣ ਵਾਲੇ ਨੇ ਸਾਨੂੰ ਸਤਿਕਾਰ ਦਿਵਾਉਣਾ ਹੈ, ਤਾਂ ਹੁਣ ਸਾਡਾ ਸਾਰੀਆਂ ਸਟੇਟਾਂ 'ਚ ਹੀ ਪਰਿਵਾਰ ਹੋਇਆ ਪਿਆ ਜੀ। ਹੁਣ ਮੂਹਰੇ ਅਸੀਂ ਇਕੱਤੀ ਮਾਰਚ ਨੂੰ ਅਮਰੀਕਾ ਜਾ ਰਹੇ ਹਾਂ ਜੀ, ਅਪ੍ਰੈਲ 'ਚ ਆਸਟ੍ਰੇਲੀਆ ਦਾ ਹੈ।
ਦੋ ਦੋਨੇ ਜਗ੍ਹਾ
ਦੋਨੇ ਕੈਂਪ ਲਾਉਣੇ ਨਹੀਂ ਦੋਨੇ ਜਗ੍ਹਾ ਜਾ ਕੇ।
ਸੰਗਤਾਂ ਨੂੰ ਕਰੋਗੇ ਫਿਰ ਨੌ
ਬਿਲਕੁਲ ਬਿਲਕੁਲ ਬਿਲਕੁਲ। ਜਿਹੜੀਆਂ ਸੰਗਤਾਂ ਸਾਡੀਆਂ ਠੀਕ ਹੋਈਆਂ ਨੇ ਉਹਨਾਂ ਦੇ ਦਰਸ਼ਨ ਕਰਾਂਗੇ ਜੀ, ਜਿਹੜੀਆਂ ਠੀਕ ਹੋਣ ਵਾਲੀਆਂ ਨੇ ਉਹਨਾਂ ਦੇ ਗਊ ਮਾਤਾ ਦੀ ਕਿਰਪਾ ਨਾਲ ਫੁੱਲਾਂ ਦੀ ਵਰਖਾ ਕਰਕੇ ਆਵਾਂਗੇ ਜੀ।
ਦੋਸਤੋ, ਇਸ ਦੁਨੀਆ ਤੇ ਭਲਾ ਕਰਨ ਵਾਲੇ ਲੋਕਾਂ ਦਾ ਵੀ ਕੋਈ ਤੋੜਾ ਨਹੀਂ, ਮਾੜੇ ਲੋਕਾਂ ਦਾ ਵੀ ਕੋਈ ਤੋੜਾ ਨਹੀਂ, ਪਰ ਜਦੋਂ ਇਹੋ ਜਿਹੇ ਇਨਸਾਨ, ਇਹੋ ਜਿਹੇ ਸੱਜਣ ਸਾਨੂੰ ਮਿਲਦੇ ਨੇ ਤਾਂ ਦਿਲ ਬਾਗੋ ਬਾਗ ਹੋ ਜਾਂਦਾ, ਕਿਉਂਕਿ ਭਲਾ ਪੰਜਾਬ ਦੀ ਧਰਤੀ ਤੇ ਨਾ ਹੋਵੇ ਇਹ ਹੋ ਹੀ ਨਹੀਂ ਸਕਦਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phaggola, Sangrur.